ਰੋਜ਼ਾਨਾ ਹੀ ਸ਼ਹਿਰ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਕਾਂਡ ਹੁੰਦੇ ਪਿਆ ਰੋਜ਼ਾਨਾ ਹੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਨਸ਼ੇੜੀ ਲੁਟੇਰੇ ਫੜੇ ਜਾ ਰਹੇ ਆ ਲੇਕਿਨ ਕਿਤਨਾ ਕਿਤੇ ਅਜੇ ਵੀ ਵੜੀ ਵਾਰਦਾਤਾਂ ਪੰਜਾਬ ਦੇ ਵਿੱਚ ਨਹੀਂ ਠਲਦੀਆਂ ਨਜ਼ਰਾਂ ਦੀਆਂ ਪਈਆਂ ਆ ਨਸ਼ੇੜੀ ਕੁਝ ਫੜੇ ਗਏ ਆ ਜਿਹੜੇ ਕੀ ਪੂਰੇ ਪੰਜਾਬ ਦੇ ਲੋਕਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ ਦਿੱਤਾ ਇਹਨਾਂ ਨੇ 100 ਤੋਂ 200 ਵਾਰਦਾਤਾਂ ਇਹਨਾਂ ਨੇ ਖੁਦ ਮੰਨੀਆਂ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਕੀਤੀਆਂ ਸੀ ਇੱਕ ਜ਼ਿਲ੍ਹੇ ਦੇ ਵਿੱਚ ਵਾਰਦਾਤ ਕਰਦੇ ਸੀ ਫਿਰ ਦੂਜੇ ਜ਼ਿਲ੍ਹੇ ਚ ਭੱਜ ਜਾਂਦੇ ਸੀ ਇਸ ਤਰ੍ਹਾਂ ਦਾ ਹਤਕੰਡਾ ਇਹਨਾਂ ਨੇ ਅਪਣਾਇਆ ਅਸੀਂ ਹੁਣ ਪੁਲਿਸ ਨੇ ਤਾਂ ਲਿਆ ਫਾੜੇ ਤੇ ਕਰ ਰਹੀ ਹੈ ਵੱਡੇ ਖੁਲਾਸੇ ਲੇਕਿਨ ਇਹਨਾਂ ਦਾ ਤਰੀਕਾ ਦੇਖੋ ਕੰਮ ਕਰਨ ਦਾ ਕਿ ਜਦੋਂ ਇੱਕ ਇਲਾਕੇ ਦੇ ਵਿੱਚ ਵਾਰਦਾਤ ਕਰ ਜਾਂਦੇ ਸੀ ਕਿ ਉਸ ਤੋਂ ਬਾਅਦ ਉੱਥੇ ਨજર ਨਹੀਂ ਸੀ ਹੁੰਦੇ ਦੂਸਰੇ ਸ਼ਹਿਰ ਦੇ ਵਿੱਚ ਚਲੇ ਜਾਂਦੇ ਸੀ ਇਹ ਇਹਨਾਂ ਨਸ਼ੇੜੀਆਂ ਦੇ ਕਾਰਨਾਮੇ ਹੈਗੇ ਸੀ ਪੁਲਿਸ ਨੇ ਬੜਾ ਵੱਡਾ ਜਿਹੜਾ ਗੈਂਗ ਫੜਿਆ ਹੈ ਜਿਹਦੇ ਖੁਲਾਸੇ ਤਾਂ ਕਰਦੇ ਪਏ ਨੇ ਲੇਕਿਨ ਸਰਕਾਰ ਦੇ ਔਰ ਪ੍ਰਸ਼ਾਸਨ ਦੇ ਜਿਹੜੇ ਹਾਲਾਤਾਂ ਦੀ ਜਾਣਕਾਰੀ ਵੀ ਤੁਸੀਂ ਆਪ ਹੀ ਇਹਨਾਂ ਤੋਂ ਅੰਦਾਜ਼ਾ ਲਾ ਕੇ ਦੇਖ ਸਕਦੇ ਹੋ ਕਿ ਬੰਦਾ ਪਿਆ ਪੰਜਾਬ ਦੇ ਵਿੱਚ ਰੋਜ਼ਾਨਾ ਹੀ ਸੈਂਕੜੇ ਖਬਰਾਂ ਕ੍ਰਾਈਮ ਦੀਆਂ ਨਿਕਲ ਕੇ ਆ ਰਹੀਆਂ ਰੋਜ਼ਾਨਾ ਹੀ ਸੈਂਕੜੇ ਖਬਰਾਂ ਇਹਨਾਂ ਨੂੰ ਫੜਨ ਦੀਆਂ ਵੀ ਆ ਰਹੀਆਂ ਲੇਕਿਨ ਪੰਜਾਬ ਦੇ ਵਿੱਚ ਨਹੀਂ ਘਟ ਰਿਹਾ ਕਿਸੇ ਤਰ੍ਹਾਂ ਵੀ ਕੋਈ ਨਸ਼ਾ ਗਾਈਡੈਂਸ ਆਫ ਡਾਕਟਰ ਪ੍ਰਗਨ ਜਨ ਆਈਪੀਐਸ ਐਸਐਫਟੀ ਫਰ ਲਿਖਾ बिकॉज ਸਪੈਸ਼ਲ ਮੀਮ ਚੋਰੀ ਸੀ ਚੋਰੀ ਕਰਨ ਵਾਲੇ ਤੇ ਤੇ ਜਿਹੜੇ ਲੁੱਟਾਖੋ ਕਰਵਾ ਲੈਂਦੇ ਉਸ ਦੇ ਤਹਿਤ ਸਰਜੀਕਾ ਪੁਲਿਸ ਨੇ ਬਹੁਤ ਅੱਛੀ ਤੇ ਵੱਡੀ ਇੱਕ ਪ੍ਰਤੀਬਲੀ ਹੈ ਪਿਛਲੇ ਦਿਨੀ ਕਾਫੀ ਕੰਪਲੇਂਟਸ ਆ ਰਹੀਆਂ ਸੀ ਇਹਨੇ ਪੰਚਤਨ ਚੋਰੀ ਸਬਕ ਕਿ ట్రాנסਫਰਰ ਤੋਂ ਤੇਲ ਚੋਰੀ ਹੋ ਰਿਹਾ ਹੈ। ਤੇ ਉਸ ਦੇ ਤਹਿਤ ਬੀਐਸਪੀ ਸਿਟੀ ਸਬਰੀਮ ਆਪਣੇ ਸ਼ਮੇਸ਼ ਸਿੰਘ ਜੀ ਆਪਣੇ ਐਸਐਚਐਸਿਟੀ ਵੰਦੀ ਟੀਮ ਬਣਾਈ ਗਈ ਸੀ। ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ। ਇਹਨਾਂ ਨੇ ਚਾਰ ਬੰਦਿਆਂ ਦਾ ਗਰੁੱਪ ਜਿਹੜਾ ਫੜਿਆ ਇੱਕ ਵੱਡੀ ਸਬਰੀ ਤੇ ਇਹਨਾਂ ਨੇ 200 ਤੋਂ ਉੱਤੇ ਵਾਧ ਤਾ ਕਬੂਲਿਆ ਹਨ। ਅਸਰ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੋਰੀ ਕੀਤੇ ਗਏ ਸੀ ਇਹ ਪੂਰਾ ਫੈਨ ਫਜ਼ਲਕਾ ਦਾ ਏਰੀਆ ਚੂਸ ਕਰ ਰਹੀ ਸੀ ਅਨੀਵਾਲ ਥਾਣੇ ਦਾ ਵੀ ਹੈ ਸਦਰ ਫਾਰੇ ਦਾ ਵੀ ਹੈ ਸਿਟੀ 1 ਫਜ਼ਲਕਾ ਦਾ ਵੀ ਹੈ ਅਜੇ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਕਾਨੂੰਨ ਦਾ ਰਿਮਾਂਡ ਲੈ ਕੇ ਅਗੇ ਇਨਵੈਸਟਿਗੇਟ ਕਰਾਂਗੇ ਹਾਂ ਸਭ ਕੀ ਲੱਗਦਾ ਕਿ ਕਿੰਨੇ ਕਿ ਉਹ ਹੋਰ ਵੱਟਾ ਗਏ ਆਗੇ ਕਿਸ ਤਰ੍ਹਾਂ ਦਾ ਜੀਵਲ ਕੀ ਹੈ ਕਿ 500 ਲੀਟਰ ਤੇਲ ਨਾ ਤੋਂ ਅਸੀਂ ਹੁਣ ਗੱਲਬਾਤ ਕੀਤਾ ਹੋਂ ਤੱਕ ਤੇ 300 ਤੋਂ ਤੇ ਕੀਤਾ ਇਹ ਬੜਾ ਤਾਂ ਪ੍ਰੇਮ ਮੰਨ ਰਿਹਾ ਨਾ ਇਹ ਵੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਸਿਟੀ ਵੰਦੇ ਜਿਹੜੇ ਵਿੱਚ ਉਹ ਸਿਟੀ ਫਾਜ਼ਿਲ ਕਾ ਦੀ ਸਰ ਕੋਣ ਲੋਕ ਨੇ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਲੋਕਲ ਲੋਕ ਹੀ ਹੈ ਜੀ ਸਰ ਆਪਣੇ ਬੋਦਲਾ ਪਿੰਡ ਦਾ ਹੈ ਟਾਲੀ ਵਾਲੇ ਪਿੰਡ ਦੇ ਨੇ ਸਾਡੇ ਵੱਲ ਖਾਰੇ ਦੇ ਨੇ ਇਹਨਾਂ ਚੋਂ ਚਾਰ ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼ਵਨੀ ਤੇ ਜਸਵਿੰਦਰ ਸਿੰਘ ਇਹਨਾਂ ਤੇ ਆਲਰੇਡੀ ਕਾਫੀ ਮੁਕਦਮੇ ਦਰਜ ਨੇ ਚੋਰੀ ਦੇ ਨਹੀਂ ਕਿ ਹੋਰ ਕਿਸੇ ਇਹਨਾਂ ਤੇ ਚੋਰੀ ਦੇ ਮੁਕਦਮੇ ਦਰਜ ਨੇ ਇਹ ਇਹਨਾਂ ਚੋਕੀ ਦੋ ਕੋ ਬੜ ਮਨੀਸ਼ ਤੇ ਸ਼ਾਮ ਸੀ ਹੈ ਇੰਨਾ ਤੇ ਰਾਜਸਥਾਨ ਤੇ ਗੰਗਾ ਨਗਰ ਮੁਕਤ ਮਿਦਰਜਾ ਚੋਰੀ ਦੀ ਜਿਹੜਾ ਆਪਣਾ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ ਹੈ ਦੇਖੋ ਇਹ ਦਿਨ ਹੀ ਟਾਈਮ ਟੂ ਟਾਈਮ ਇਹ ਰੱਖੀ ਕਰਦੇ ਰਹੇ ਸੀ ਚਾਹ ਦੇ ਖਰੀਦੇ ਕਿਤੇ ਟ੍ਰਾਂਸਫਰ ਉਹ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਇਹ ਚੋਤੇ ਇੱਕ ਦਿਨ ਹੌਲੀ ਹੌਲੀ ਇੱਕ ਨਟ ਬੋਲ ਖੋਲ ਲਿਆ ਮਲਕੀ ਉਸ ਪਰਸਾਹਤ ਦੋ ਦਿਨ ਦੇ ਵਿੱਚ ਤਿੰਨ ਦਿਨ ਦੇ ਵਿੱਚ ਇਹ ਕੰਮ ਕਰ ਲੈਂਦੇ ਸੀ ਇਹ ਐਫ ਆਈ ਨੰਬਰ 108 ਹੈ ਇਹ ਅੰਡਰ ਸੈਕਸ਼ਨ ਹੈ 304 317 BNS ਮਾਤੇ ਨਿਆ ਸੰਗਤ ਉਸ ਦੇ ਤਹਿਤ थाना ਸਿਟੀ ਫਜ਼ਿਲਕਾ ਪਰਚਾ